ਦੰਦਾਂ 'ਚ ਕਿਵੇਂ ਆ?
ਖੀਰੀ।
ਬਿਲਕੁਲ।
ਹਾਂਜੀ।
ਆ ਦੰਦਾਂ 'ਚ ਹੈਗੀ ਆ ਖੀਰੀ, ਉਮਰ ਹੈਗੀ ਆ ਪੰਦਰਾਂ ਮਹੀਨੇ ਤੇ ਚਾਰ ਮਹੀਨਿਆਂ ਦੀ ਜੇ ਗੱਲ ਕਰ ਲਈਏ ਹੈਗੀ ਆ ਸੱਜਣੋਂ ਗੱਬਣ। ਇਹ ਆ ਗਈ ਬਾਈ ਕਹਿੰਦਾ ਦੋ ਦੰਦ, ਇਹਦੀ ਉਮਰ ਹੈਗੀ ਆ ਸਤਾਈ ਅਠਾਈ ਮਹੀਨਿਆਂ ਦੇ ਏੜ ਗੇੜ। ਗੱਬਣ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਛੇ ਮਹੀਨਿਆਂ ਦੀ ਗੱਭਣ ਆਈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ ਅੱਜ ਦੀ ਵੀਡੀਓ ਆਪਾਂ ਬਣਾਉਣ ਫੇਰ ਪਹੁੰਚ ਚੁੱਕੇ ਹਾਂ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਪੰਜ ਦਿਖਾਵਾਂਗੇ ਜਰਸੀ ਤੇ ਤਿੰਨ ਹੈਗੀਆਂ ਨੇ ਬੱਛੀਆਂ, ਦੋ ਹੈਗੀਆਂ ਸੱਜਣੋਂ ਗੱਬਣਾ, ਇੱਕ ਮੇਰਾ ਖਿਆਲ ਆ ਚਾਰ ਮਹੀਨਿਆਂ ਦੇ ਏੜ ਗੇੜਾ ਤੇ ਇੱਕ ਹੈਗੀ ਆ ਪੰਜ ਤੋਂ ਛੇ ਮਹੀਨਿਆਂ ਦੇ ਏੜ ਗੇੜ, ਇੱਕ ਖੀਰੀ ਆ, ਇੱਕ ਦੋ ਦੰਦ ਆ। ਤੇ ਦੋ ਅੱਜ ਨਾਲ ਦਿਖਾਵਾਂਗੇ ਆਪਾਂ ਬਾਈ ਕੋਲੇ ਝੋਟੀਆਂ ਲਾ ਲਓ, ਮੱਝਾਂ ਲਾ ਲਓ, ਫੋਰ ਸੇਲ ਨੇ ਸੂਣ ਵਾਲੀਆਂ। ਇੱਕ ਹੈਗੀ ਆ ਯੁਵਰਾਜ ਦੀ, ਦੁੱਧ ਦਾ ਰਿਕਾਰਡ ਹੈਗਾ ਪੰਦਰਾਂ ਤੋਂ ਸੋਲਾਂ ਲੀਟਰ ਦਾ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਦਿਖਾਵਾਂਗੇ ਤੇ ਸਾਰੀਆਂ ਦੇ ਰੇਟ ਹੀ ਆਪਾਂ ਵੀਡੀਓ 'ਚ ਹੀ ਕਰਾਂਗੇ। ਆਜੋ ਜੀ।
ਆ ਗਈ।
ਹੋਰ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਇੱਥੋਂ ਕਰ ਲਈਏ ਸ਼ੁਰੂ ਆ ਬੱਚੀ ਤੋਂ।
ਹਾਂਜੀ ਹਾਂਜੀ।
ਆ ਖੋਲ ਕੇ ਤੋਰ ਦੋ, ਨਾਲ ਦੀ ਡਿਟੇਲ ਦੱਸ ਦੋ। ਉਮਰ ਕਿੰਨੀ ਕਾ ਬਾਈ ਇਹਦੀ?
ਇਹਦੀ ਉਮਰ ਪੰਦਰਾਂ ਮਹੀਨੇ ਜੀ।
ਉਮਰ ਇਹਦੀ ਹੋ ਗਈ ਪੰਦਰਾਂ ਕੁ ਮਹੀਨੇ ਤੇ ਗੱਬਣ ਕਿੰਨੇ ਟਾਈਮ ਦੀ ਹੋ ਗਈ?
ਗੱਭਣ ਇਹ ਚਾਰ ਮਹੀਨਿਆਂ ਦੀ।
ਦੰਦਾਂ 'ਚ ਕਿਵੇਂ ਆ?
ਖੀਰੀ।
ਬਿਲਕੁਲ।
ਹਾਂਜੀ।
ਆ ਦੰਦਾਂ 'ਚ ਹੈਗੀ ਆ ਖੀਰੀ, ਉਮਰ ਹੈਗੀ ਆ ਪੰਦਰਾਂ ਮਹੀਨੇ ਤੇ ਚਾਰਾਂ ਮਹੀਨਿਆਂ ਦੀ ਜੇ ਗੱਲ ਕਰ ਲਈਏ ਹੈਗੀ ਆ ਸੱਜਣੋਂ ਗੱਬਣ। ਕੱਦ ਆ ਗਿਆ ਵੱਡਾ, ਵੱਡੇ ਕੱਦ ਕਾਠ 'ਚ ਆ ਗਈ, ਪੰਜਾਬ ਵਾਲੀ ਜਰਸੀ ਆ ਗਈ, ਚੰਗੀ ਬੱਚੀ ਆ ਜੇ ਗੱਲਬਾਤ ਕਰ ਲਈਏ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਮਾਂ ਦਾ ਹੈਗਾ ਚੌਵੀ ਕਿਲੋ ਦਾ ਜੀ।
ਚੌਵੀ ਕਿਲੋ ਦਾ। ਇਸ ਟਾਈਮ ਆ ਗਈ ਚਾਰਾਂ ਮਹੀਨਿਆਂ ਦੀ ਖੀਰੀ ਆ, ਮੇਰਾ ਖਿਆਲ ਆ ਖੀਰੀ ਆ ਸੂਪੂ ਹੈ ਨਾ।
ਹਾਂਜੀ ਹਾਂ ਹਾਂਜੀ, ਖੀਰੀ ਸੂ।
ਆ ਲੈ ਚੱਲੋ ਇਹਨੂੰ। ਇਹ ਆ ਗਈ ਪਿਓਰ ਜਰਸੀ ਪੰਜਾਬ ਵਾਲੀ ਤੇ ਚੌਵੀ ਕਿਲੋ ਦਾ ਇਹਦੀ ਮਦਰ ਦਾ ਰਿਕਾਰਡ ਆ, ਫਾਰਮ ਵਾਲੀ ਬੱਚੀ ਆ। ਤੇ ਸੂ ਵੀ ਬਾਈ ਕਹਿੰਦਾ ਨੇ ਤਕਰੀਬਨ ਤਕਰੀਬਨ ਖੀਰੀ ਪੈਣਾ, ਕਿਉਂਕਿ ਹਜੇ ਪੰਦਰਾਂ ਕੁ ਮਹੀਨਿਆਂ ਦੇ ਏੜ ਗੇੜੀ ਆ। ਤੇ ਤਲਿਆਰੇ ਦਾ ਕਈ ਵਾਰੀ ਪਸ਼ੂ ਕਰ ਜਾਂਦਾ ਅਕਸਰ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਆ, ਕਈ ਵਾਰੀ ਖੁੱਲਾ ਆਇਆ ਹੁੰਦਾ ਪਸ਼ੂ।
ਹਾਂ, ਖੁੱਲੀ ਰਹਿੰਦੀ ਆਈ ਆ ਜੀ।
ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ ਆਪਾਂ?
ਇਹਦਾ ਲੈਣ ਦੇਣ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਚੋਂ ਕਰ ਦਾਂਗੇ ਮਾਫੀ ਕੁਛ?
ਹਾਂਜੀ, ਮਾਨ ਤਾਨ ਕਰ ਦਾਂਗੇ।
ਪੰਤਾਲੀ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਉਹ ਤਲਿਆਰੇ ਕਰਕੇ ਕਰਦੀ ਆ, ਉਦਾਂ ਬੱਚੀ 'ਚ ਦਿੱਕਤ ਕੋਈ ਨਹੀਂ। ਤੇ ਆ ਗਈ ਆ ਗਈ ਬੱਚੀ ਕੱਦ ਕਾਠ ਵਾਲੀ, ਆ ਗਈ ਵੱਡੇ ਕੱਦ ਕਾਠ 'ਚ ਖੀਰੀ ਦੇ ਹਿਸਾਬ ਨਾਲ।
ਠੰਡੀ ਸੀਲ ਆ ਜੀ।
ਤੇ ਮਗਰੋਂ ਝੋਲੀ ਝੂਲੀ ਵੀ ਦਿਖਾ ਦੇ ਨੇੜੇ ਲਾ ਕੇ ਉਸਤਾਦ, ਇੱਥੋਂ ਦਿਖਾ ਦੇ। ਸਿੰਗਲ ਥਾਣੀ ਨੇ ਚਾਰ, ਕੋਈ ਫਾਲਤੂ ਨਹੀਂ ਹੈਗੇ, ਗੱਦੀ ਚੰਗੀ ਪੱਟੀ ਹੋਈ ਆ। ਤੇ ਦੁੱਧ ਬਾਕੀ ਤੁਸੀਂ ਨਾ ਆਪਦੀ ਸਮਝ ਨਾਲ ਲੈਣੀ ਆ ਵੀ ਇਹ ਕਿੰਨਾ ਕੁ ਪਾ ਸਕਦੀ ਆ।
ਹਾਂ ਜੀ।
ਬਰੀਡ ਬਰੂਡ ਬੱਚੀ ਚ ਆ ਗਈ ਫੁੱਲ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ, ਇੱਥੋਂ ਦਿਖਾ ਦੇ ਨੇੜਿਓਂ ਜਮਾ ਇਹਨੂੰ। ਇਹ ਬਾਈ ਕਹਿੰਦਾ ਕਰ ਦਾਂਗੇ ਪੰਤਾਲੀ ਚੋਂ ਮਾਨਤਾ ਨਾ।
ਹਾਂ ਜੀ।
ਤੇ ਹੁਣ ਲੈ ਚੱਲ ਗਿਆ ਦੋ ਨੰਬਰ ਵਾਲੀ ਬੱਚੀ ਦੇ ਕੈਮਰਾ, ਉਹ ਵੀ ਜਰਸੀ ਨਸਲ 'ਚ ਹੀ ਪੈਂਦੀ ਆ, ਉਹ ਵੀ ਤੋੜ ਦੋ ਜੀ ਖੋਲ ਕੇ। ਇਹ ਵੀ ਗੱਬਣਾ ਬਾਈ?
ਇਹ ਵੀ ਗੱਭਣ ਆ ਜੀ।
ਇਹਦੀ ਉਮਰ ਕਿੰਨੀ ਕਾ?
ਇਹ ਦੋ ਦੰਦ ਹੈਗੀ ਆ ਜੀ, ਸਤਾਈ ਅਠਾਈ ਮਹੀਨੇ।
ਇਹ ਆ ਗਈ ਬਾਈ ਕਹਿੰਦਾ ਦੋ ਦੰਦ, ਇਹਦੀ ਉਮਰ ਹੈਗੀ ਆ ਸਤਾਈ ਅਠਾਈ ਮਹੀਨਿਆਂ ਦੇ ਏੜ ਗੇੜ। ਗੱਬਣ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹਦੀ ਮਾਂ ਦਾ ਹੈਗਾ ਸੋਲਾਂ ਸਤਾਰਾਂ ਕਿਲੋ ਦਾ ਜੀ।
ਇਹਦੀ ਮਾਂ ਦਾ ਰਿਕਾਰਡ ਬਾਈ ਕਹਿੰਦਾ ਸੋਲਾਂ ਸਤਾਰਾਂ ਦਾ। ਇਹ ਆ ਗਈ ਦੋ ਦੰਦ ਦੇ ਵਿੱਚ ਤੇ ਗੱਬਣ ਆ ਗਈ ਇਹ ਪੂਰੇ ਛੇ ਮੰਥ ਦੀ, ਪਹਿਲਣ ਨੇ ਇਹਨੇ ਸੂਣਾ ਇਸ ਵਾਰੀ।
ਹਾਂ, ਇਹਦੇ ਬਾਈ ਪੈਸੇ ਕਿੰਨੇ ਕੁ ਲੈ ਲਾਂਗੇ?
ਇਹਦਾ ਤੀਹ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਤੀਹ ਦੀ, ਕੋਈ ਨਹੀਂ, ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ। ਇਹਦਾ ਬਾਈ ਕਹਿੰਦਾ ਲੈ ਲਾਂਗੇ ਤੀਹ ਹਜ਼ਾਰ ਰੁਪਇਆ, ਤੀਹ ਚੋਂ ਮਾਨਤਾਨ ਕਰ ਦਾਂਗੇ। ਦੰਦਾਂ 'ਚ ਦੋ ਦੰਦ ਤੇ ਗੱਬਣ ਹੈਗੀ ਆ ਛੇ ਮਹੀਨਿਆਂ ਦੀ ਤੇ ਨਸਲ ਆ ਗਈ ਪਿਓਰ ਜਰਸੀ ਦੇ ਵਿੱਚ ਜੇ ਗੱਲਬਾਤ ਕਰ ਲਈਏ, ਕਿਉਂਕਿ ਹਾਈਟ ਬੱਚੀ ਚੰਗੀ ਕਰੂਗੀ। ਹਜੇ ਦੋ ਦੰਦ ਆ ਤੇ ਅੱਗੇ ਹੋਰ ਬੋਡੀ 'ਚ ਵਾਧਾ ਵੀ ਕਰੂ ਤੇ ਕੁਆਲਿਟੀ ਇਹ 'ਚ ਵੀ ਚੰਗੀ ਆ ਗਈ। ਇੱਥੋਂ ਦਿਖਾ ਦੇ ਉਸਤਾਦ, ਸਾਨੂੰ ਤੁਹਾਨੂੰ ਨੇੜੇ ਲਾ ਕੇ ਸਮਾਰ ਕੇ ਝੋਲੀ ਝੂਲੀ ਇਹਦੀ। ਇਹ ਤੀਹ ਚੋਂ ਕਰ ਦਾਂਗੇ ਮਾਨਤਾਨ।
ਤੀਹ ਚੋਂ ਮਾਨਤਾਨ ਕਰ ਦਾਂਗੇ।
ਹਾਂ, ਤੇ ਹੁਣਾ ਮਾਰਦੇ ਨਾਲ ਵਾਲੀ ਤੇ ਗਹਿਰੇ ਜਿਹੇ ਰੰਗ ਵਾਲੀ ਦੇ। ਇਹ ਵੀ ਜਰਸੀ ਚ ਆ ਗਈ ਬਾਈ ਹਨਾ?
ਹਾਂ ਜੀ, ਜਰਸੀ ਚ।
ਇਹ ਕਿੰਨੇ ਟਾਈਮ ਦੀ ਆ?
ਇਹ ਵੀ ਹੈਗੀ ਚੌਵੀ ਕੁ ਮਹੀਨਿਆਂ ਦੀ।
ਦੰਦਾਂ 'ਚ ਕਿਵੇਂ ਹੋਊ?
ਦੰਦ ਨਹੀਂ ਪੱਟੇ ਇੱਕ ਦੇਖੇ।
ਅੱਛਾ, ਦੰਦ ਇਹਦੇ ਦੇਖੇ ਨਹੀਂ, ਕੋਈ ਨਹੀਂ, ਮੋੜ ਕੇ ਗੇੜਾ ਦਵਾ ਕੇ ਦਿਖਾ ਦੇਣਾ, ਦੰਦਾਂ ਦੇ ਵੀ ਕਰਾ ਦਾਂਗੇ ਦਰਸ਼ਨ ਇਹਦੇ। ਇਹ ਗੱਬਣ ਕਿੰਨੇ ਟਾਈਮ ਦੀ ਆ ਬਾਈ?
ਇਹਦੇ ਮਹੀਨਾ ਹੋਇਆ ਜੀ ਟੀਕਾ ਭਰਾਏ ਨੂੰ।
ਇਹ ਤਕਰੀਬਨ ਚੈੱਕ 'ਚ ਨਹੀਂ ਆਉਂਦੀ ਹੈ ਨਾ?
ਚੈੱਕ 'ਚ ਨਹੀਂ ਆਉਂਦੀ ਹੈਗੀ ਜੀ।
ਇਹ ਬਾਈ ਕਹਿੰਦਾ ਚੈੱਕ 'ਚ ਨਹੀਂ ਆਉਂਦੀ, ਉਹ ਕੁਆਲਿਟੀ ਬੱਚੀ 'ਚ ਇਹ 'ਚ ਵੀ ਫੁੱਲ ਆ ਗਈ ਪੂਰੀ। ਬਾਈ ਇੱਥੋਂ ਘੁਮਾ ਲਾ ਬਾਈ, ਕੁਆਲਿਟੀ ਇਹ 'ਚ ਵੀ ਪੂਰੀ ਆ ਗਈ। ਇਹਦੀ ਮਾਦਰ ਦਾ ਪਤਾ ਬਾਈ ਰਿਕਾਰਡ ਕੁਛ?
ਨਹੀਂ, ਇਹਦੀ ਮਦਰ ਦਾ ਨਹੀਂ ਮੈਂ ਪੁੱਛਿਆ ਹੈਗਾ ਜੀ, ਐਵੇਂ ਤੁਹਾਨੂੰ ਕਹਿਦਾ ਜੀ।
ਹਾਂ, ਇਹਦੀ ਮਾਦਰ ਦਾ ਬਾਈ ਕਹਿੰਦਾ ਰਿਕਾਰਡ ਆਪਾਂ ਕੀਤਾ ਨਹੀਂ ਪਤਾ, ਉਹਦਾ ਕੁਆਲਿਟੀ ਪੂਰੀ ਆ ਗਈ ਤੇ ਪਿਓਰ ਜਰਸੀ 'ਚ ਆ ਗਈ ਤੇ ਬਣੂਗੀ ਬੱਚੀ ਇਹ ਵੀ ਪੂਰੀ ਹਾਈਟ ਵਾਲੀ। ਇਹ ਆਪਾਂ ਖਾਲੀ ਮੰਨ ਕੇ ਲੈ ਜੇ ਕੋਈ ਹਨਾ?
ਹਾਂ ਜੀ, ਖਾਲੀ ਮੰਨ ਕੇ ਲਵੇ ਜੀ।
ਹਾਂ, ਉਹ ਤੁਹਾਡੀ ਕਿਸਮਤ ਆ ਵੀ ਗੱਭਣ ਨਿਕਲ ਵੀ ਸਕਦੀ ਆ, ਪਰ ਇੱਕ ਮਹੀਨੇ ਦੀ ਚੈੱਕ ਪਾਸ 'ਚ ਨਹੀਂ ਆਉਂਦੀ। ਉਹ ਤੁਸੀਂ ਬਾਈ ਤੋਂ ਚਾਹੇ ਖਾਲੀ ਮੰਨ ਕੇ ਲੈ ਜਿਓ।
ਪੰਦਰਾਂ
ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹਦੇ ਪੰਦਰਾਂ ਹਜ਼ਾਰ ਰੁਪਈਆ ਜੀ।
ਇਹ ਦੇ ਦਾਂਗੇ ਪੰਦਰਾਂ ਹਜ਼ਾਰ ਦੀ ਬੱਚੀ ਆ, ਕੱਦ ਵਿੱਡ ਵਾਲੀ ਬਣੂਗੀ ਚੰਗੀ। ਤੇ ਦੰਦ ਦਿਖਾ ਦੂਗੀ?
ਹਾਂ,
ਆ ਦੰਦ ਕਰਾ ਦੇ ਚੈੱਕ ਮਾੜਾ ਜਿਹਾ ਬੰਨ ਕੇ, ਪਤਾ ਲੱਗ ਜੂਗਾ ਆਪਣੇ ਦੇਖਣ ਵਾਲੇ ਸੱਜਣਾਂ ਨੂੰ ਵੀ ਦੰਦਾਂ 'ਚ ਕਿਵੇਂ ਆ।
ਦੋ ਦੰਦ, ਦੋ ਦੰਦ ਆ, ਦੇਖ ਲਓ।
ਹੈ ਹਾਂ, ਇਹ ਆ ਗਈ ਦੋ ਦੰਦ ਦੇ ਵਿੱਚ ਆ ਜਾ ਉਸਤਾਦ, ਦਿਖਾ ਦੇ ਇਹਨੂੰ। ਇਹ ਆ ਗਈ ਦੰਦਾਂ 'ਚ ਦੋ ਦੰਦ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਪੰਦਰਾਂ ਹਜ਼ਾਰ ਦੀ, ਮਾਨਤਾਨ ਉਹਦੇ ਚੋਂ ਕਰ ਦਾਂਗੇ। ਜੇ ਕਿਸੇ ਸੱਜਣ ਨੇ ਦੋਏ ਲੈਣੀਆਂ ਨੇ ਜਾਂ ਇਕੱਠੀਆਂ ਤਿੰਨੇ ਲੈਣੀਆਂ ਨੇ, ਉਹਨਾਂ 'ਚ ਹੋਰ ਵੀ ਮਾਨਤਾਨ ਬਾਈ ਇਕੱਠੀਆਂ 'ਚੋਂ ਕਰ ਦੂਗਾ।
ਹਾਂ ਜੀ,
ਇਹਦੀ ਕੀ ਡਿਟੇਲ ਆ ਬਾਈ ਆਹ ਗਾਂ ਦੀ? ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ ਜੀ, ਇਹਦਾ ਬੱਚਾ ਗਿਆ ਮਰ,
ਅੱਛਾ, ਬੱਚਾ ਇਹਦਾ ਹੈ ਨਹੀਂ।
ਬੱਚਾ ਹੈ ਨਹੀਂ।
ਸੂਈ ਕਿੰਨੇ ਕ ਟਾਈਮ ਦੀ ਆ ਇਹ?
ਹੈਗੀ ਆ ਜੀ ਇੱਕ ਮਹੀਨੇ ਦੀ।
ਮਹੀਨੇ ਡੇਢ ਗੇੜ।
ਹਾਂਜੀ,
ਦੁੱਧ ਹੁਣ ਕਿੰਨਾ ਬਾਈ ਥੱਲੇ?
ਦੁੱਧ ਜੀ ਅੱਠ ਕਿਲੋ ਮੰਨੋ ਜੀ।
ਦੁੱਧ ਅੱਠ ਕਿਲੋ ਆ, ਮਹੀਨੇ ਡੇਢ ਗੇੜ ਸੂਈ ਆ। ਸੂਆ ਕਿਹੜਾ ਜੀ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਇਹਦੇ ਪੱਚੀ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਹੈਗਾ ਪੱਚੀ ਹਜ਼ਾਰ ਤੇ ਮਾਨਤਾਨ ਉਹਦੇ ਚੋਂ ਕਰ ਦਿਆਂਗੇ।
ਹਾਂਜੀ,
ਕਿੱਥੇ ਕੁ ਤੱਕ ਹੋ ਜੂਗੀ ਫਿਕਸ ਜਮੀ?
ਮੌਕੇ ਤੇ ਮਾਨਤਾਨ ਕਰ ਦਾਂਗੇ, ਵਧੀਆ ਵਧੀਆ ਕਰ ਦਾਂਗੇ।
ਹੈ ਹੋ ਜੂਗੀ ਬਾਈ ਤੇਈ ਦੀ ਹੋ ਜੂ।
ਹੋ ਜੂ ਹੋ ਜੂ।
ਆ ਇੱਥੇ ਜੇ ਬਾਈ ਕਹਿੰਦਾ ਦੇ ਦਾਂਗੇ, ਉਹ ਬੱਚੀ ਜਾਨ ਵਾਲੀ ਆ ਗਈ, ਹਲਕੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਲੈ ਚਲੋ ਜੀ। ਸੂਆ ਦੂਜਾ ਬਾਈ?
ਹਾਂਜੀ,
ਆ ਸੂਆ ਇਹਦਾ ਆ ਗਿਆ ਦੂਜਾ। ਚਵਾਈ ਚ ਕਿਵੇਂ ਆ?
ਠੰਡੀ ਸੀ ਲਈ।
ਕਿੱਦਾਂ ਪਹਾੜੇ ਦੀ?
ਨਹੀਂ, ਬਿਨਾਂ ਪਹਾੜੇ ਤੋਂ।
ਅੱਛਾ, ਉਦਾਂ ਹੀ ਬਿਨਾਂ ਪਹਾੜੇ ਤੋਂ ਮਿਲਦੀ ਹੈ। ਟੀਕਾ ਟੱਪਾ ਤਾਂ ਨਹੀਂ ਮੰਗਦੀ?
ਨਾ ਨਾ ਜੀ,
ਆਏ ਬਾਈ ਕਹਿੰਦਾ ਮਿਲਦੀ ਆ ਪਹਾੜੇ ਤੇ, ਬਾਡੀ ਬੂਡੀ ਦੀ ਇਹ ਵੀ ਚੰਗੀ ਆ ਗਈ, ਮਤਲਬ ਹਲਕੀ ਨਹੀਂ ਹੈਗੀ ਕਿਸੇ ਪੱਖ ਤੋਂ ਜੇ ਗੱਲਬਾਤ ਕਰ ਲਾਂ ਮੈਂ। ਤੇ ਆਰਡਰ ਉਡਰ ਚੰਗਾ ਦਿਖਾਉਂਦੀ ਆ ਥੱਲਿਓਂ। ਦੁੱਧ ਬਾਈ ਕਹਿੰਦਾ ਅੱਠ ਕਿਲੋ ਆ, ਤੇ ਬਾਕੀ ਅੱਗੇ ਯਾਰ ਦੁੱਧ ਆ ਜਿਹੜਾ ਦੁੱਧ ਉਹ ਹੁੰਦਾ ਲਿਜਾਣ ਵਾਲੇ ਸੱਜਣ ਦੀ ਸੇਵਾ ਤੇ ਡਿਪੈਂਡ, ਉਹ ਸੇਵਾ ਤੇ ਡਿਪੈਂਡ ਹੁੰਦਾ ਵੀ ਤੁਸੀਂ ਅੱਠ ਤੋਂ ਦਸ ਵੀ ਕਰਾ ਸਕਦੇ ਹੋ, ਅੱਠ ਤੋਂ ਚਾਰ ਵੀ ਰੱਖ ਸਕਦੇ ਹੋ।
ਹਾਂ, ਹੂੰ, ਖੁੱਲਾ ਅੱਠ ਲੀਟਰ ਹੈਗਾ ਜੀ, ਚਾਹੀਦੇ ਆਲਾ ਕੰਡੇ ਤੇ ਧਰ ਕੇ ਲੈ ਜੇ।
ਇਹ ਠੀਕ ਹੈ ਗੱਲ। ਤੇ ਹੁਣ ਮਾਰਦੇ ਆ ਵੱਛੀ ਦੇ ਕੈਮਰਾ, ਇਹਦੀ ਕੀ ਗੱਲਬਾਤ ਆ ਬਾਈ?
ਇਹਦਾ ਸੂਆ ਤੀਜਾ ਜੀ, ਪੰਦਰਾਂ ਦਿਨ ਰਹਿੰਦੇ ਨੇ ਸੂਣ ਦੇ।
ਪੰਦਰਾਂ ਦਿਨ ਬਾਕੀ ਤੇ ਸੂਆ ਆ ਗਿਆ ਤੀਜਾ। ਇਹਦਾ ਕੀ ਰਿਕਾਰਡ ਰਿਹਾ ਦੂਜੇ ਸੂਏ ਦਾ?
ਦੂਜੇ ਸੂਏ ਦਾ ਰਹਿਆ ਜੀ ਪੰਦਰਾਂ ਸੋਲਾਂ ਕਿਲੋ ਦਾ ਜੀ।
ਬੋਚ ਕੇ ਬੋਚ ਕੇ ਬੋਚ ਕੇ ਮੋੜ ਲਿਆ। ਦੂਜੇ ਦਾ ਹੈਗਾ ਰਿਕਾਰਡ ਇਹਦਾ ਪੰਦਰਾਂ ਤੋਂ ਸੋਲਾਂ ਕਿਲੋ ਦਾ, ਤੇ ਪੰਦਰਾਂ ਦਿਨਾਂ ਦੇ ਏੜ ਗੇੜੀ ਇਹ ਇਸ ਟਾਈਮ ਕੱਢਦੀ ਆ। ਬਾ ਬੋਚ ਕੇ ਲਿਆ ਇੱਧਰ ਨੂੰ। ਇਹ ਕਿੰਨੇ ਕੁ ਦੀ ਦੇ ਦਾਂਗੇ ਲਾਸਟ ਆਪਾਂ ਜਮੀ?
ਇਹ ਦੇ ਦਾਂਗੇ ਜੀ ਤੇਤੀ ਹਜ਼ਾਰ ਦੀ।
ਇਹ ਬਾਈ ਕਹਿੰਦਾ ਦੇ ਦਾਂਗੇ ਤੇਤੀ ਦੀ। ਉਹ ਖੜੀ ਤਾਂ ਬਾਹਲੀ ਭੋਲੀ ਲੱਗਦੀ ਹੈ ਨਾ, ਭੱਜਦੀ ਬਹੁਤ ਆ ਖੋਲੇ ਤੋਂ, ਖੜੀ ਭੋਲੀ ਜੀ ਲੱਗਦੀ ਆ ਮੈਨੂੰ। ਐ ਦੀ ਮਹਾ ਇਹ ਮਸੀਂ ਤੁਰੂਗੀ ਯਾਰ ਜਦੋਂ ਖੋਲ ਕੇ ਤੋਰੇਗਾ ਤੂੰ। ਐ ਮੈਨੂੰ ਲੱਗਦਾ ਸੀ ਵੀ ਮਸੀਂ ਤੁਰੂ, ਇਹਦਾ ਰੇਲ ਬਣ ਗਈ ਯਾਰ। ਸਾਰੀਆਂ ਤੋਂ ਸਾਰੀਆਂ ਤੋਂ ਤੇਜ਼ ਤੁਰਦੀ ਆ ਨਾ।
ਸਾਰਿਆਂ ਨਾਲੋਂ ਤੇਜ਼ ਆ।
ਆ ਦਮ ਕੱਢਤਾ ਇਹਨੇ ਬਾਈ ਦਾ, ਮਗਰ ਮੇਰਾ ਵੀ ਦਮ ਨਿਕਲ ਗਿਆ ਨਾਲ ਰਲਦੇ ਦਾ। ਇਹ ਦੁੱਧ ਕਿੰਨਾ ਕੁ ਪਾਊ? ਪੰਦਰਾਂ ਕਿਲੋ।
ਹਾਂ ਜੀ,
ਆਏ ਬਾਈ ਕਹਿੰਦਾ ਪੰਦਰਾਂ ਕੁ ਦੇ ਏੜ ਗੇੜ ਪਾ ਦੂਗੀ। ਕਿੰਨੇ ਕੁ ਪੈਸੇ ਹੋ ਜਾਣਗੇ ਤੇ ਜਮੀ?
ਜਾਇਜ਼ ਦੱਸਿਆ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ, ਮਾਨਤਾਨ ਕਰ ਦਾਂਗੇ।
ਹੂੰ ਮੌਕੇ ਤੇ ਕਰ ਦਿਆਂਗੇ ਮਾਨਤਾ ਨਾ।
ਹਾਂ
ਤੇ ਹੁਣ ਮੱਝ ਕਿਹੜੀ ਵਿਕਾਊ ਇਹਨਾਂ ਚੋਂ? ਆ ਝੋਟੀ ਆ, ਆ ਉਹਨਾਂ ਨੂੰ ਹੋ ਕੇ ਦਿਖਾ ਦੀ ਗਰੀ, ਡਰ ਜਾਂਦੀਆਂ ਨੇ ਮੱਝਾਂ ਕਈ ਵਾਰੀ।
ਹਾਂ,
ਓਏ ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਤੀਜੇ ਸੂਏ ਸੂਗੀ।
ਕਿਹੜੇ ਸੀਮਨ ਦੀ ਆ
ਇਹ ਯੁਵਰਾਜ ਦੀ।
ਇਹ? ਯੁਵਰਾਜ ਦੀ।
ਹਾਂਜੀ,
ਕਿੰਨੇ ਕੁ ਦਿਨ ਕੱਢੂਗੀ?
ਕੱਢੂਗੀ ਹਫਤਾ।
ਕੀ ਰਿਕਾਰਡ ਰਿਹਾ ਇਹਦਾ ਦੁੱਧ ਦਾ?
ਦੂਜੇ ਸੂਏ ਦਾ ਰਿਹਾ ਪੰਦਰਾਂ ਸੋਲਾਂ ਕਿਲੋ ਦਾ ਜੀ,
ਆ ਨੇੜੇ ਲਾ ਕੇ ਦਿਖਾ ਦੇ। ਕਿੰਨੇ ਦਾ ਬਾਈ?
ਪੰਦਰਾਂ ਸੋਲਾਂ ਕਿਲੋ ਜੀ
ਇਸ ਵਾਰੀ ਵਧੂ ਕੁਛ ਫਿਰ?
ਵਧੂਗੀ।
ਆ ਕੱਦ ਕਾਠ ਆ ਗਿਆ, ਮਤਲਬ ਦਰਮਿਆਨੀ ਹਾਈਟ ਚ ਆ ਗਈ, ਨਾ ਬਾਹਲੀ ਜ਼ਿਆਦਾ ਵੱਡੀ ਆ ਤੇ ਨਾ ਬਾਹਲੀ ਛੋਟੀ ਆ। ਚਬਾਈ ਦੀ ਬਾਈ ਕਿਵੇਂ ਆ ਇਹ?
ਚਵਾਈ ਦੀ ਵਧੀਆ ਜੀ ਪੋਲੀ।
ਆ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ। ਚਬਾਈ ਦੀ ਬਾਈ ਕਹਿੰਦਾ ਫੋਕੀ ਆ, ਤੇ ਦਿਨ ਇਹ ਪੰਜ ਤੋਂ ਸੱਤ ਕੱਢਦੀ ਆ। ਦੂਜੇ ਸੂਏ ਦਾ ਰਿਕਾਰਡ ਇਹਦਾ ਹੈਗਾ ਪੰਦਰਾਂ ਕਿਲੋ ਦਾ, ਤੇ ਆਪ ਆ ਗਈ ਯੁਵਰਾਜ ਦੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਅੱਜ?
ਇਹਦਾ ਰੇਟ ਇੱਕ ਦਸ ਜੀ,
ਅੱਜ ਕਿੰਨੇ ਦੀ ਛੱਡ ਦਾਂਗੇ ਸਾਂਭ ਸੂਹ ਵਾਲੇ ਛੱਡ ਕੇ?
ਇੱਕ ਪੰਜ ਦੀ ਛੱਡ ਦਾਂਗੇ।
ਬੰਦ ਦੇ ਮਾੜੀ ਜੀ ਗਹਿਰੀ ਫੇਰ ਦਿਖਾ ਦੀ। ਇਹ ਬਾਈ ਕਹਿੰਦਾ ਦੇ ਦਾਂਗੇ ਅੱਜ ਇੱਕ ਲੱਖ ਤੇ ਪੰਜ ਹਜ਼ਾਰ ਦੀ। ਸੂਆ ਹੈਗਾ ਤੀਜਾ, ਤੇ ਆਰਡਰ ਰੱਖਦੀ ਆ ਅੱਗੇ ਪਿੱਛੇ ਦਾ, ਤੇ ਆਪ ਆ ਗਈ ਇਹ ਯੁਵਰਾਜ ਦੀ। ਸ਼ਾਹ ਨੂੰ ਹੋ ਕੇ ਦਿਖਾ ਦੇ ਇੱਕ ਵਾਰੀ ਸਮਾਰ ਕੇ ਗਹਿਰੀ। ਆ ਗਈ ਚੌੜੇ ਢਾਂਚੇ 'ਚ। ਇਧਰਲੇ ਬੰਨੇ ਆਰਡਰ ਵੀ ਦਿਖਾ ਦੇ, ਸ਼ੂ ਤੱਕ ਲਾਊਗੀ ਆਰਡਰ। ਚਬਾਈ ਚਬੂਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ। ਤੇ ਹੁਣ ਮਾਰ ਦਿਓ ਵੱਡੀ ਮੈਂ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਚੌਥਾ ਜੀ।
ਇਹਦਾ ਹੈਗਾ ਚੌਥਾ ਪੰਜਵਾਂ ਹਨਾ?
ਹਾਂ, ਚੌਥਾ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਵੀ ਹਫਤਾ ਕੱਢਦੀ ਆ ਜੀ।
ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਵੀ ਪੰਦਰਾਂ ਸੋਲਾਂ ਕਿਲੋ ਦਾ ਜੀ।
ਇਹਦਾ ਵੀ ਹੈਗਾ ਬਾਈ ਕਹਿੰਦਾ ਪੰਦਰਾਂ ਦੇ ਏੜ ਗੇੜ ਦਾ ਰਿਕਾਰਡ, ਤੇ ਇਹ ਵੀ ਇੱਕ ਹਫ਼ਤੇ ਦੀ ਕੱਚੀ ਆ, ਤੇ ਥੱਲੋਂ ਕੁਆਲਿਟੀ ਇਹਦੀ ਵੀ ਚੰਗੀ ਆ, ਥਣ ਦੂਰੀ ਤੇ ਲੱਗਿਆ ਪੂਰਾ ਤੇ ਚੰਗਾ ਲੱਗਿਆ। ਚਬਾਈ ਕਿਵੇਂ ਆ ਇਹਦੀ ਬਾਈ?
ਚਵਾਈ ਵਧੀਆ ਜੀ, ਪੋਲੀ।
ਟਾਈਟ ਤਾਂ ਨਹੀਂ?
ਨਹੀਂ, ਟਾਈਟ ਨਹੀਂ ਹੈਗੀ।
ਆ ਲੰਬੀ ਜੀ ਚਲਾ ਦਿਆਂ ਇਹਨੂੰ, ਗੇਟ ਕਨੀ ਲੰਬੀ ਚਲਾ ਕੇ ਦਿਖਾ ਦੇ ਗਹਿਰੀ ਸਮਾਰ ਕੇ ਓਏ, ਥੱਲਿਓਂ ਲਾ ਦੀ। ਆਰਡਰ ਉਡਰ ਦੇ ਨੇੜੇ ਸੂਆ ਇਹਦਾ ਹੋਊਗਾ ਘੱਟੋ ਘੱਟ ਪੰਜਵੇਂ ਦੇ ਏੜ ਗੇੜਾ, ਤੇ ਬਾਕੀ ਬਾਡੀ ਦੀ ਚੰਗੀ ਆ, ਉੱਤੋਂ ਚੌੜੇ ਢਾਂਚੇ ਚ ਆ ਗਈ, ਤੇ ਚਵਾਈ ਚਬੂਈ ਬਾਈ ਕਹਿੰਦਾ ਇਹਦੀ ਹੈਗੀ ਆ ਬਿਲਕੁਲ ਫੋਕੀ। ਬੋਚ ਕੇ ਲੈ ਚੱਲੀਏ ਇਹਨੂੰ। ਇਹਦੇ ਰੁਪਈਏ ਕਿੰਨੇ ਕੁ ਲਵਾਂਗੇ?
ਇਹਦੇ ਰੁਪਈਏ ਨੱਬੇ ਹਜ਼ਾਰ ਰੁਪਈਆ ਜੀ।
ਇਹਦਾ ਮੰਗਦੇ ਆ ਆਪਾਂ ਨੱਬੇ, ਕਿੰਨੇ ਦੇ ਦੇਂਗੇ?
ਦੇ ਦਾਂਗੇ ਪਚਾਸੀ ਦੀ।
ਹੂੰ ਅੱਸੀ ਉੱਸੀ ਦੀ ਨਹੀਂ ਹੋਣੀ?
ਪਚਾਸੀ ਦੀ। ਨਹੀਂ, ਅੱਸੀ ਦੀ ਨਹੀਂ ਹੋਣੀ।
ਅੱਸੀ ਦੀ ਹੁੰਦੀ ਨਹੀਂ?
ਨਹੀਂ,
ਥੋੜਾ ਬਹੁਤਾ ਬਾਹਰ ਹੋਊਗੀ ਹੈ ਆ। ਮੌਕੇ ਤੇ ਹੋ ਜਾਊਗਾ, ਮੌਕੇ ਤੇ ਹੋ ਜਾਊਗਾ ਮਾਨਤਾ ਨਾ, ਕੋਈ ਗੱਲ ਨਹੀਂ, ਕਰ ਆ ਕਰ ਦੂਗਾ ਬਾਈ ਮਾਨਤਾ, ਨਹੀਂ ਗੱਲ ਨਹੀਂ।
ਚੰਗੀ ਆ ਜੀ। ਮੌਕੇ ਤੇ ਮਾਨਤਾਨ ਕਰ ਦਾਂਗੇ।
ਸੂਆ ਤੁਸੀਂ ਆਪਦੀ ਸਮਝਣਾ ਜੱਜਮੈਂਟ ਕਰ ਲਿਓ, ਪਰ ਚਮੜਾ ਇਹਦਾ ਬਰੀਕ ਆ ਗਿਆ। ਜੇ ਮੈਂ ਗੱਲ ਕਰ ਲਾਂ ਇਧਰੋਂ ਅਗਲੇ ਬੰਨੇ ਦਿਖਾ ਦੇ ਗਰੀ, ਹਫਤੇ ਤੱਕ ਜੇ ਝੋਟੀ ਇੱਕ ਹਫਤਾ ਕੱਢਦੀ ਆ ਤਾਂ ਚੰਗੀ ਤਿਆਰ ਹੋ ਜੂਗੀ ਥੱਲਿਓਂ। ਇੱਕ ਹਫਤੇ ਤੱਕ ਕਿਸੇ ਡੇਰੀ ਡੂਰੀ ਵਾਲੇ ਸੱਜਣ ਨੇ ਲਿਜਾਣੀ ਹੁੰਦੀ ਆ। ਇੱਥੋਂ ਆਰਡਰ ਦਿਖਾ ਦੀ ਇਹਦਾ, ਜਦੋਂ ਐ ਨੂੰ ਜਾਊਗੀ ਇੱਥੋਂ ਦਿਖਾ ਦੇ ਸਮਾਰ ਕੇ, ਆਰਡਰ ਰੱਖੂਗੀ ਅੱਗੇ ਪਿੱਛੇ ਦਾ, ਤੇ ਥਣ ਥੁਣ ਚੰਗਾ ਲੱਗਿਆ। ਚਬਾਈ ਦੀ ਕਿਵੇਂ ਆ ਜੀ?
ਚਵਾਈ ਦੀ ਪੋਲੀ ਜੀ।
ਫੋਕੀ ਜਮਾ।
ਹਾਂਜੀ।
ਇਹ ਪਚਾਸੀ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਮੇਨ ਕੰਮ ਆ ਜਿਹੜਾ ਉਹ ਬਾਈ ਹੋਰਾਂ ਦਾ ਹੈਗਾ ਜਰਸੀ ਤੇ। ਤੇ ਇਹ ਮੱਝਾਂ ਬਾਈ ਆਪਣੀਆਂ ਲਿਆਂਦੀਆਂ ਕਿ ਘਰ ਦੀਆਂ ਦੋਨੇ?
ਇਹ ਘਰ ਦੀਆਂ ਨੇ ਜੀ।
ਹਾਂ, ਇਹ ਮੱਝਾਂ ਬਾਈ ਹੋਰਾਂ ਦੀਆਂ ਹੈਗੀਆਂ ਘਰ ਦੀਆਂ, ਪਸ਼ੂ ਜ਼ਿਆਦੇ ਹੋਣ ਕਰਕੇ ਉਧਰੋਂ ਸੇਲ ਕਰਨੀਆਂ ਨੇ। ਬਾਕੀ ਜਿਹੜਾ ਵਪਾਰ ਆ, ਵਪਾਰ ਰੂਟੀਨ 'ਚ ਚੱਲਦਾ ਆ ਚੀਜ਼ਾਂ ਦਾ ਨਾ, ਕੱਲੀਆਂ ਜਰਸੀਆਂ ਦਾ ਚੱਲਦਾ।
ਹਾਂਜੀ, ਕੱਲੀਆਂ ਜਰਸੀ। ਹਾਂਜੀ।
ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਹਾਂ, ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ। ਇਹਨਾਂ ਚੋਂ ਜਿਹੜਾ ਵੀ ਵੱਛੀ ਪਸੰਦ ਆਊ ਜਾਂ ਕੋਈ ਮੱਝ ਪਸੰਦ ਆਉਂਦੀ ਆ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।